ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ host doctor Gursher, doctor Gursher vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਤੁਹਾਡੇ ਡਿਸਕ ਦੇ ਮਣਕਿਆਂ ਦੇ ਵਿੱਚ ਗੈਪ ਘਟ ਗਿਆ ਹੈ ਲੰਬਰ ਲੈਵਲ ਤੇ, ਮਤਲਬ ਲੱਕ ਤੇ ਇਸ ਜਗ੍ਹਾ ਤੇ। ਇੱਥੇ ਤੁਸੀਂ ਐਮ ਆਰ I ਕਰਾਈ, ਉਹਦੇ ਵਿੱਚ diskbulge ਆ ਗਿਆ, ਡਿਸਕ ਹਰਨੀਏਸ਼ਨ ਲਿਖਿਆ ਆ ਗਿਆ, ਸਲਿੱਪ ਡਿਸਕ ਹੋ ਗਈ ਹੈ ਤੁਹਾਡੀ। ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਤੁਸੀਂ ਲੰਮੇ ਸਮੇਂ ਲਈ ਬੈਠ ਕੇ ਕੰਮ ਕਰ ਰਹੇ ਸੀ, ਪਰ ਹੁਣ ਤੁਹਾਡੇ ਤੋਂ ਬੈਠਿਆ ਨਹੀਂ ਜਾਂਦਾ। ਤੁਸੀਂ ਲੰਮੇ ਸਮੇਂ ਲਈ ਖੜ ਕੇ ਕੰਮ ਕਰਦੇ ਸੀ, ਹੁਣ ਤੁਹਾਡੇ ਤੋਂ ਖੜਿਆ ਨਹੀਂ ਜਾਂਦਾ। ਤੁਸੀਂ ਚੱਲਦੇ ਫਿਰਦੇ ਕੰਮ ਕਰ ਰਹੇ ਸੀ, ਤੁਹਾਡੇ ਲੱਕ 'ਚ ਦਰਦ ਹੈ। ਤੁਸੀਂ ਗੱਡੀ ਚਲਾਉਂਦੇ ਹੋ, ਤੁਸੀਂ ਟੈਕਸੀ ਚਲਾਉਂਦੇ ਹੋ, ਤੁਸੀਂ ਊਬਰ ਚਲਾਉਂਦੇ ਹੋ, ਤੁਸੀਂ ਟਰੱਕ ਚਲਾਉਂਦੇ ਹੋ, ਤੁਹਾਡੇ ਲੱਕ 'ਚ ਦਰਦ ਹੋਣ ਲੱਗ ਗਿਆ। ਸੋ ਇਸ ਦੇ ਲਈ ਬਹੁਤ ਆਸਾਨ ਕਸਰਤਾਂ ਨੇ। ਅੱਜ ਸਾਡੇ ਕੋਲ ਪੇਸ਼ੈਂਟ ਆਏ ਮੈਲਬੌਰਨ ਆਸਟ੍ਰੇਲੀਆ ਤੋਂ, ਸਾਡੀ ਵੀਡੀਓਜ਼ ਦੇਖ ਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹ ਉੱਥੇ ਕੰਮ ਕਰਦੇ ਨੇ, ਕੰਮ ਦੇ ਨਾਲ ਨਾਲ ਉਹਨਾਂ ਦੇ ਜਦੋਂ ਉੱਥੇ ਐਮ ਆਰ I ਉਹਨਾਂ ਨੇ ਕਰਾਈ ਤਾਂ diskbulge ਦੱਸਿਆ ਗਿਆ। ਠੀਕ ਹੈ, ਕੰਮ ਵੀ ਕਰਨਾ, ਪਰ ਉੱਥੇ ਆਰਾਮ ਕਰਨਾ ਬਹੁਤ ਔਖਾ ਹੋ ਜਾਂਦਾ। ਇੰਡੀਆ 'ਚ ਆਪਾਂ ਆਰਾਮ ਕਰ ਸਕਦੇ ਹਾਂ, ਪਰ ਮਿਹਨਤ ਕਰਨ ਵਾਲੇ ਇਨਸਾਨ ਨੂੰ ਬਹੁਤ ਔਖਾ। ਸੋ ਇਸ ਕਰਕੇ ਜਦੋਂ ਵੀ ਤੁਹਾਡੇ ਕਿਤੇ ਦਰਦ ਹੋਵੇ, ਪਹਿਲਾਂ ਤਾਂ ਉਸ ਜਗ੍ਹਾ ਤੇ ਤੁਸੀਂ ਸੇਕ ਦੇਣਾ। ਸੋ ਹੁਣ ਠੀਕ ਨੇ ਉਹ, ਸਾਡੀ ਵੀਡੀਓ ਦੇਖ ਕੇ ਉਹਨਾਂ ਨੇ ਉੱਥੇ ਕਸਰਤਾਂ ਕੀਤੀਆਂ, ਹੁਣ ਸਾਡੇ ਕੋਲ ਅੱਜ ਆਏ ਆ। ਅਸੀਂ ਉਹਨਾਂ ਨੂੰ ਦਸ ਤੋਂ ਬਾਰਾਂ ਵਾਰ ਆਪਣੇ ਕੋਲ ਬੁਲਾਵਾਂਗੇ। ਜਿਹੜੀਆਂ ਜਿਹੜੀਆਂ ਕਸਰਤਾਂ ਸਾਨੂੰ ਕਰਨ ਦੀ ਲੋੜ ਹੈ, ਜਿਹੜੇ ਜਿਹੜੇ ਮਸਲਸ ਉਹਨਾਂ ਦੇ ਸਟ੍ਰੈਚ ਕਰਨ ਦੀ ਲੋੜ ਹੈ, ਅਸੀਂ ਸਾਰੇ ਕਰਾਂਗੇ। ਪਰ ਅਗਰ ਤੁਹਾਡੇ ਨਾਲ ਇਦਾਂ ਹੋ ਰਿਹਾ ਹੈ, ਪਹਿਲਾਂ ਤਾਂ ਘਬਰਾਓ ਨਾ, ਫਿਰ ਕੀ ਹੋ ਗਿਆ, ਦਰਦ ਹੀ ਹੈ, ਚਲਾ ਜਾਏਗਾ ਇੱਕ ਨਾ ਇੱਕ ਦਿਨ। ਨੱਬੇ ਪਰਸੈਂਟ ਚੀਜ਼ਾਂ ਇਦਾਂ ਹੀ ਠੀਕ ਹੋ ਜਾਂਦੀਆਂ ਨੇ ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਆਪਰੇਸ਼ਨ ਤੋਂ। ਦਵਾਈ ਦੀ ਲੋੜ ਪਵੇ ਦਵਾਈ ਵੀ ਲੈਣੀ ਚਾਹੀਦੀ ਹੈ। ਕਈ ਵਾਰੀ ਵਿਟਾਮਿਨ ਡੀ ਦੀ ਕਮੀ ਹੋ ਜਾਂਦੀ ਹੈ, ਸੋ ਉਸ ਦਾ ਇੰਸਟੈਂਟ ਜਿਹੜਾ ਆਪਾਂ ਠੀਕ ਕਰਨ ਦਾ ਤਰੀਕਾ ਉਹ ਦਵਾਈ ਹੈ। ਖੁਰਾਕ ਦਾ ਵੀ ਧਿਆਨ ਰੱਖੋ, ਸਮੇਂ ਸਿਰ ਡਾਈਟ ਜ਼ਰੂਰ ਖਾਓ, ਚੰਗੀ ਡਾਈਟ ਖਾਓ। ਅਗਰ ਤੁਸੀਂ ਮਾਸਾਹਾਰੀ ਹੋ ਤਾਂ ਮਾਸਾਹਾਰੀ ਆਪਦੀ ਤੁਸੀਂ ਡਾਈਟ ਕਰ ਸਕਦੇ ਹੋ, ਅਗਰ ਮਾਸਾਹਾਰੀ ਨਹੀਂ ਹੋ, ਵੈਸ਼ਨੂੰ ਹੋ, ਤਾਂ ਤੁਸੀਂ ਨਾਰਮਲ ਡਾਈਟ ਵੀ ਖਾ ਸਕਦੇ ਹੋ। ਬੜੀਆਂ ਚੀਜ਼ਾਂ ਨੇ, ਛੋਲੇ ਖਾ ਕੇ ਵੀ ਬਹੁਤ ਲੋਕ ਵਧੀਆ ਸਿਹਤ ਬਣਾ ਲੈਂਦੇ। ਹੁਣ ਵਧਦੇ ਹਾਂ ਆਪਾਂ ਮੇਨ ਵੀਡੀਓ ਵੱਲ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh ਔਰ ਡਾਕਟਰ ਵਿਭਾ ਸਰਾਂ, ਔਰ ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ। ਸੋ ਸਮੇਂ ਨੂੰ ਬਰਬਾਦ ਨਾ ਕਰਦੇ ਹੋਏ ਸ਼ੁਰੂ ਕਰਨ ਲੱਗੇ ਹਾਂ ਅੱਜ ਦੀ ਵੀਡੀਓ। ਵੀਡੀਓ ਦੇ ਐਂਡ ਤੱਕ ਬਣੇ ਰਹੋ, ਔਰ ਅਗਰ ਸਾਡੇ ਚੈਨਲ ਤੇ ਨਵੇਂ ਹੋ ਜਾਂ ਸਾਡੇ ਚੈਨਲ ਤੇ ਪੁਰਾਣੇ ਹੋ, ਆਪਣੇ ਸ਼ਹਿਰ ਦਾ ਨਾਂ ਜ਼ਰੂਰ ਦੱਸਿਓ। ਤੁਸੀਂ ਮੰਨ ਲਓ ਇਹ ਵੀਡੀਓ ਵੈਨਕੂਵਰ ਤੋਂ ਦੇਖ ਰਹੇ ਹੋ, ਮੰਨ ਲਓ ਇਹ ਵੀਡੀਓ ਤੁਸੀਂ ਪਿੰਡ ਬੱਦੋਵਾਲ ਤੋਂ ਦੇਖ ਰਹੇ ਹੋ, ਮੰਨ ਲਓ ਇਹ ਵੀਡੀਓ ਤੁਸੀਂ ਕਿਸੇ ਵੀ ਜਗ੍ਹਾ ਤੋਂ ਦੇਖਦੇ ਹੋ, ਸਾਨੂੰ ਦੱਸ ਦਿਓ, ਵਧੀਆ ਲੱਗਦਾ। ਸੋ ਆਓ ਸ਼ੁਰੂ ਕਰੀਏ।
ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ zero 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਹੁਣ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਹੌਟ ਪੈਕ ਸਕਾਈ ਕਰਨੀ ਹੈ, ਤੁਸੀਂ ਸੇਕ ਦੇਣਾ ਹੈ। ਤੁਸੀਂ ਸਿੱਧੇ ਪੈ ਜਾਓਗੇ ਲੱਕ ਤੇ, ਲੱਤ ਤੇ। ਲੱਤ ਦੇ ਵਿੱਚ ਜ਼ਿਆਦਾ ਦਰਦ ਜਾਣ ਲੱਗ ਜਾਂਦਾ ਜਦੋਂ ਆਪਾਂ ਨੂੰ ਫਿਕਰ ਪੈਂਦਾ। ਲੱਕ 'ਚ ਦਰਦ ਹੁੰਦਾ ਰਵੇ ਨਾ, ਆਪਾਂ ਕੁਝ ਨਹੀਂ ਕਰਦੇ। ਜਦੋਂ ਆਪਣੀ ਲੱਤ 'ਚ ਦਰਦ ਜਾਂਦਾ, ਉਦੋਂ ਫਿਰ ਪੇਸ਼ੈਂਟ ਕਹਿੰਦਾ ਵੀ ਹੁਣ ਆਪਾਂ ਕੀ ਕਰੀਏ। ਉਦੋਂ ਇਨਸਾਨ ਤੇ ਹੁੰਦਾ ਵੀ ਹੁਣ ਆਪਾਂ ਕੀ ਕਰੀਏ। ਸੋ ਇਸ ਕਰਕੇ ਅਗਰ ਤੁਹਾਡੇ ਵੀ ਇਹ ਸਾਰਾ ਕੁਝ ਹੈ ਤਾਂ ਵੀਡੀਓ ਚੰਗੀ ਤਰ੍ਹਾਂ ਦੇਖਦੇ ਰਹੋ। ਪਹਿਲਾਂ ਤੁਸੀਂ ਸਕਾਈ ਕਰਨੀ ਹੈ ਇਦਾਂ ਦਸ ਤੋਂ ਪੰਦਰਾਂ ਮਿੰਟ ਰੋਜ਼ਾਨਾ ਸਵੇਰੇ ਸ਼ਾਮ। ਉਦੋਂ ਬਾਅਦ ਸਾਈਡ ਲੈ ਕੇ ਉੱਠੋ, ਸੇਕ ਹੈ ਜਿਹੜਾ ਤੁਸੀਂ ਥੱਲੇ ਰੱਖਿਆ ਇਹ ਕੱਢ ਦੇਣਾ। ਹੌਟ ਪੈਕ ਤੁਸੀਂ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦੇਣਾ। ਇਹ ਸਾਡੇ ਕੋਲੇ ਮਾਈਕ੍ਰੋਵੇਵ ਵਾਲੇ ਹੌਟ ਪੈਕਸ ਨੇ, ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਈਏ। ਲਓ ਜੀ, ਹੁਣ ਆਪਾਂ ਵਧਦੇ ਹਾਂ ਕਸਰਤਾਂ ਵੱਲ। ਸਭ ਤੋਂ ਪਹਿਲੀ ਜਿਹੜੀ ਤੁਸੀਂ ਕਸਰਤ ਕਰਨੀ ਹੈ ਨਾ, ਉਹ ਕਰਨੀ ਹੈ ਤੁਸੀਂ ਆਪਣੇ ਪਿਰੀਫਾਰਮਿਸ ਮਸਲ ਨੂੰ ਸਟ੍ਰੈਚ ਕਰਨਾ। ਪਿਰੀਫਾਰਮਿਸ ਮਸਲ ਕਿਹੜਾ? ਆਹ ਵਾਲਾ। ਮੰਨ ਲਓ ਸੱਜੀ ਲੱਤ 'ਚ ਦਰਦ ਹੈ, ਸੱਜੀ ਲੱਤ ਆਪਾਂ ਗੋਡੇ ਤੇ ਰੱਖਾਂਗੇ ਔਰ ਦੋਨਾਂ ਹੱਥ ਦੂਜੇ ਗੋਡੇ ਤੇ ਪਾ ਕੇ ਆਪਦੇ ਵੱਲ ਨੂੰ ਖਿੱਚ ਦੇਣਾ। ਜਦੋਂ ਆਪਾਂ ਵੱਧ ਤੋਂ ਵੱਧ ਖਿੱਚਾਂਗੇ ਨਾ, ਇੱਥੇ ਖਿੱਚ ਪਏਗੀ ਇਸ ਜਗ੍ਹਾ ਤੇ। ਇੱਥੇ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਰਿਲੈਕਸ। ਫਿਰ ਖਿੱਚ ਦੋ, ਫਿਰ ਇੱਥੇ ਹੋਲਡ, ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਪਹਿਲਾਂ ਜਿਹੜੀ ਲੱਤ 'ਚ ਦਰਦ ਜਾਂਦਾ ਉਸ ਸਾਈਡ ਤਾਂ ਕਰਨਾ ਹੀ ਕਰਨਾ, ਫਿਰ ਦੂਜੀ 'ਚ ਵੀ ਕਰਨਾ। ਕਈ ਵਾਰੀ ਦੋਨਾਂ ਲੱਤਾਂ 'ਚ ਜਾਵੇ ਤਾਂ ਦੋਨੋਂ ਸਾਈਡ ਕਰਨਾ, ਪਰ ਕੁੱਲ ਮਿਲਾ ਕੇ ਤੁਸੀਂ ਦੋਨੋਂ ਪਾਸੇ ਸਟ੍ਰੈਚ ਕਰਨੇ ਆ। ਪੰਜ ਪੰਜ ਸੈੱਟ ਲਾਉਣੇ ਆ। ਆਪਾਂ ਦੋ ਵਾਰੀ ਕਰਕੇ ਦਿਖਾਇਆ ਸੀ, ਤੁਸੀਂ ਪੰਜ ਵਾਰੀ ਕਰੋਗੇ। ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਆ, ਇਸ ਦੇ ਵਿੱਚ ਆਪਾਂ ਕਰਾਂਗੇ ਰੋਟੇਸ਼ਨ। ਦੋਨੋਂ ਗੋਡੇ ਮੋੜ ਲੈਣੇ ਆ, ਗਰਦਨ ਸਿੱਧੀ ਰੱਖਾਂਗੇ ਇਹ 'ਚ, ਗੋਡੇ ਵੀ ਜੋੜ ਲੈਣੇ ਆ, ਗਿੱਟੇ ਵੀ ਜੋੜ ਲੈਣੇ ਆ, ਦੋਨੇ ਲੱਤਾਂ ਸਾਈਡ ਤੇ ਔਰ ਛੱਤ ਵੱਲ ਦੇਖ ਰਹੇ ਆ। ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਫਿਰ ਦੂਸਰੀ ਸਾਈਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਦਸ ਸੈਕਿੰਡ ਇੱਧਰ, ਦਸ ਸੈਕਿੰਡ ਇੱਧਰ, ਮਤਲਬ ਇੱਕ ਵਾਰੀ ਕੀਤਾ, ਤੁਸੀਂ ਇੱਦਾਂ ਪੰਜ ਵਾਰੀ ਕਰਨਾ। ਕਸਰਤ ਹੋ ਗਈ ਦੂਜੀ। ਜਿਹੜੀ ਤੀਜੀ ਕਸਰਤ ਆ, ਬ੍ਰਿਜਿੰਗ। ਦੋਨੋਂ ਆਪਦੇ ਤੁਸੀਂ ਪੂਰੇ ਪੈਰ ਮੋੜ ਲੈਣੇ ਔਰ ਲੱਕ ਹਵਾ 'ਚ ਚੱਕ ਦੇਣਾ। ਇੱਥੇ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
ਫਿਰ ਉੱਪਰ ਚੱਕ ਦਾਂਗੇ, ਫਿਰ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਹੋ ਗਈ ਤੁਹਾਡੀ ਕਸਰਤ ਨੰਬਰ ਤੀਸਰੀ। ਹੁਣ ਜਿਹੜੀ ਇਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਸ ਦੇ ਵਿੱਚ ਤੁਸੀਂ ਮੁੱਧੇ ਪੈ ਜਾਓਗੇ ਔਰ ਹਾਫ ਕੋਬਰਾ ਕਰਕੇ ਦਿਖਾਓਗੇ। ਦੋਨੇ ਹੱਥ ਮੋਢਿਆਂ ਦੇ ਥੱਲੇ ਔਰ ਇਦਾਂ ਉੱਪਰ ਉੱਠ ਜਾਣਾ, ਮਤਲਬ ਥੋੜਾ ਜਿਹਾ ਫੁੱਲ ਕੋਬਰਾ ਇਹ ਹੋ ਗਈ, ਹਾਫ ਕੋਬਰਾ ਇੱਥੇ ਤੱਕ। ਕੂਹਣੀਆਂ ਥੱਲੇ ਰੱਖ ਕੇ ਵੀ ਕਰ ਸਕਦੇ ਹੋ, ਪਰ ਉਸ ਦੇ ਵਿੱਚ ਜ਼ਿਆਦਾ ਮੋਢਿਆਂ ਦਾ ਜ਼ੋਰ ਲੱਗੇਗਾ। ਹੱਥਾਂ ਦੇ ਬਿਲਕੁਲ ਹੱਥ ਮੋਢਿਆਂ ਥੱਲੇ ਇਸ ਜਗ੍ਹਾ ਤੇ ਇੱਥੇ, ਔਰ ਉੱਪਰ ਉੱਠਾਂਗੇ ਪੰਜ ਸੈਕਿੰਡ, ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਫਿਰ ਉੱਪਰ ਉੱਠੋ, ਇੱਥੇ ਦਸ ਸੈਕਿੰਡ ਹੋਲਡ ਕਰੋ, then relax. ਇਸ ਦੇ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਹਾਫ ਕੋਬਰਾ ਕਸਰਤ। ਨੈਕਸਟ ਐਕਸਰਸਾਈਜ਼, ਚਾਰ ਕਸਰਤਾਂ ਹੋ ਗਈਆਂ, ਵਧਦੇ ਹਾਂ ਪੰਜਵੀਂ ਵੱਲ, ਪ੍ਰੋਨ ਐਸ ਐਲ ਆਰ, ਮਤਲਬ ਮੁੱਧੇ ਪੈ ਜਾਓ। ਮੁੱਧੇ ਕਿਵੇਂ ਪੈਣਾ ਧਿਆਨ ਨਾਲ ਦੇਖੋ, ਤੁਸੀਂ ਇੱਦਾਂ ਪੈ ਜਾਣਾ ਸਾਈਡ ਲੈ ਕੇ, ਇੱਦਾਂ ਗਰਦਨ ਸਾਈਡ ਤੇ ਰੱਖ ਲੈਣੀ ਹੈ ਔਰ ਇੱਕ ਲੱਤ ਹਵਾ ਚੱਕਣੀ ਆ ਇੱਥੇ, ਮਤਲਬ ਚੱਕਣੀ ਕਿੰਨੀ ਕੁ, ਇਹ ਨਹੀਂ ਵੀ ਬਹੁਤ ਚੱਕ ਦੇਣੀ ਹੈ, ਨਹੀਂ, ਮਤਲਬ ਥੱਲੋਂ ਇੱਕ ਗਿੱਠ ਬਸ। ਇੱਥੇ ਹੋਲਡ ਕਰਨਾ ਪੰਜ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੂਜੀ ਲੱਤ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੂਜੀ ਲੱਤ, ਇੱਕ, ਦੋ, ਤਿੰਨ, ਚਾਰ, ਪੰਜ। ਫਿਰ ਦੂਜੀ ਲੱਤ, ਇੱਕ, ਦੋ, ਤਿੰਨ, ਚਾਰ, ਪੰਜ। ਇੱਦਾਂ ਇਸ ਕਸਰਤ ਨੂੰ ਤੁਸੀਂ ਪੂਰੇ ਪੰਜ ਤੋਂ ਛੇ ਸੈੱਟ ਲਾਉਣੇ ਆ। ਮਤਲਬ ਆਪਾਂ ਦੋ ਸੈੱਟ ਲਾ ਕੇ ਦਿਖਾਏ, ਦੋ ਵਾਰੀ ਇੱਧਰ ਕੀਤਾ, ਦੋ ਵਾਰੀ ਇੱਧਰ ਕੀਤਾ, ਤੁਸੀਂ ਇਹ ਟੋਟਲ ਇਸ ਦੇ ਮਤਲਬ ਪੰਜ ਵਾਰੀ ਕਰਨਾ। ਹੁਣ ਵਧਦੇ ਹਾਂ ਅਗਲੀ ਕਸਰਤ ਵੱਲ, ਆਖਰੀ ਕਸਰਤ ਕਹਿ ਲਓ ਜਾਂ ਸੈਕਿੰਡ ਲਾਸਟ ਕਹਿ ਲਓ, ਇੱਕ ਹੋਰ ਤੁਹਾਨੂੰ ਗਿਫਟ ਦੇ ਦਿਆਂਗੇ। ਇਸ ਦੇ ਵਿੱਚ ਕੀ ਹੈ, ਆਪਾਂ ਫਿਗਰ ਆਫ ਫੋਰ ਚ ਆਏ ਔਰ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਔਰ ਹੱਥ ਅੱਗੇ ਲੈ ਜਾਣੇ ਆ। ਇਸ ਨੂੰ ਕਹਿੰਦੇ ਆ ਚਾਈਲਡ ਪੋਜ਼ ਸਟ੍ਰੈਚ। ਇੱਥੇ ਦਸ ਸੈਕਿੰਡ ਹੋਲਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਫਿਰ ਪਿੱਛੇ ਜਾਓ, ਦਸ ਸੈਕਿੰਡ ਹੋਲਡ ਕਰੋ, ਹੱਥ ਅੱਗੇ ਲੈ ਜਾਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਰਿਲੈਕਸ। ਇਸ ਦੇ ਪੰਜ ਸੈੱਟ। ਇੱਕ ਜਿਹੜੀ ਆਖਰੀ ਕਸਰਤ ਤੁਹਾਨੂੰ ਗਿਫਟ ਦੇਣ ਲੱਗੇ ਆ, ਉਹ ਕੀ ਕਰਨਾ, ਤੁਸੀਂ ਕੰਮ ਤੇ ਹੋ ਕਸਰਤ ਕਰ ਲਿਓ, ਘਰੇ ਨਾ ਕਰਿਓ। ਹਰ ਦੋ ਘੰਟੇ ਬਾਅਦ ਕੰਮ ਤੇ ਬੈਠ ਕੇ ਕੰਮ ਕਰਦੇ ਹੋ ਚਾਹੇ ਖੜ੍ਹ ਕੇ, ਹਰ ਦੋ ਘੰਟੇ ਬਾਅਦ ਦੋਨੋਂ ਮੁੱਠੀਆਂ ਬੰਦ ਕਰਨੀਆਂ ਨੇ, ਇੱਥੇ ਰੱਖ ਲੈਣੀਆਂ ਨੇ ਜਿੱਥੇ ਆਪਣੇ ਐਸ ਆਈ ਜੁਆਇੰਟਸ ਹੁੰਦੇ ਨੇ। ਆਹ ਦੇਖੋ, ਡਿੰਪਲ ਜਿਹੇ ਦੀਂਦੇ ਆ ਨਾ, ਹਾਲ ਇੱਥੇ ਰੱਖ ਲੈਣੀ, ਇਹਨੂੰ ਅੰਦਰ ਨੂੰ ਔਰ ਛੱਤ ਵੱਲ ਦੇਖਣਾ। ਇੱਥੇ ਦਸ ਸੈਕਿੰਡ ਹੋਲਡ, then relax. ਇੱਦਾਂ ਛੱਤ ਵੱਲ ਦੇਖਣਾ ਔਰ ਇੱਥੇ ਪੰਜ ਗਿਣਨੇ ਆ, ਇੱਕ, ਦੋ, ਤਿੰਨ, ਚਾਰ, ਪੰਜ।
ਫਿਰ ਰਿਲੈਕਸ, ਫਿਰ ਪੰਜ ਗਿਣਨੇ ਆ, ਫਿਰ ਰਿਲੈਕਸ, ਦੋ ਵਾਰੀ ਕਰਨਾ ਬਸ। ਉਸ ਤੋਂ ਬਾਅਦ ਆਪਦੇ ਕੰਮ ਤੇ ਪੈ ਜਾਓ। ਆਸਾਨ ਕਸਰਤਾਂ ਕਰੋ, ਨਾਲ ਰੋਜ਼ਾਨਾ ਤੁਸੀਂ ਸੇਕ ਦਿਓ ਔਰ ਹੋ ਸਕੇ ਤਾਂ ਰਾਤ ਨੂੰ ਸੌਣ ਵੇਲੇ ਕੋਸਾ ਦੁੱਧ ਜ਼ਰੂਰ ਪੀਓ। ਜਦੋਂ ਆਪਾਂ ਕੰਮ ਤੋਂ ਆਉਂਦੇ ਹਾਂ, ਆਪਣੀ ਮਾਸਪੇਸ਼ੀਆਂ ਨੂੰ ਤਾਕਤ ਦੀ ਲੋੜ ਬਹੁਤ ਹੁੰਦੀ ਆ, ਸਾਰਾ ਦਿਨ ਇਹ ਖੜ੍ਹ ਖੜ੍ਹੇ ਆਪਾਂ ਕੰਮ ਕਰਦੇ ਹਾਂ। ਹਫ਼ਤੇ 'ਚ ਇੱਕ ਦਿਨ ਬਾਡੀ ਮਸਾਜ ਜ਼ਰੂਰ ਕਰਾਓ, ਹਲਕੀ ਹਲਕੀ, ਇਹ ਨਹੀਂ ਵੀ ਦੱਬ ਕੇ, ਸੌਫਟ ਸੌਫਟ ਮਸਾਜ, ਉਸ ਨਾਲ ਮਸਲ ਆਪਣੇ ਰਿਲੈਕਸ ਹੋ ਜਾਂਦੇ ਆ। ਅਗਰ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋ ਔਰ ਇਹ ਕਸਰਤਾਂ ਕਰਨੀਆਂ ਸ਼ੁਰੂ ਕਰਦੇ ਹੋ ਤਾਂ ਤੁਹਾਨੂੰ ਬਹੁਤ ਜਲਦੀ ਫਰਕ ਪੈਣ ਵਾਲਾ ਹੈ। diskbulge ਦਾ ਇਲਾਜ ਇਹੀ ਕਸਰਤਾਂ ਨੇ, ਕਿਉਂਕਿ ਇਹੀ ਕਸਰਤਾਂ ਅਸੀਂ ਆਪਣੇ ਪੇਸ਼ੈਂਟਸ ਨੂੰ ਆਪਣੇ ਕਲੀਨਿਕ ਤੇ ਕਰਾਉਂਦੇ ਹਾਂ। ਸੋ ਹੁਣ ਚਾਲੇ ਪਾਉਂਦੇ ਹਾਂ, ਮਿਲਾਂਗੇ ਜਲਦ ਜੀ ਇੱਕ ਨਵੀਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣੀ ਸਿਹਤ ਦਾ ਧਿਆਨ ਰੱਖੋ, ਆਪਣੇ ਪਰਿਵਾਰ ਦਾ ਧਿਆਨ ਰੱਖੋ ਔਰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਤੁਸੀਂ ਤੰਦਰੁਸਤ ਹੀ ਰਹੋ। ਸਤਿ ਸ਼੍ਰੀ ਅਕਾਲ।